ਪੰਜਾਬ ਦੀ ਕਹਾਣੀ ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਪੰਜਾਬ ਦੇ ਨਾਂ ਦੇ ਇਤਿਹਾਸ ਬਾਰੇ ਜਾਣਕਾਰੀ ਦੇਣਾ। ਭਾਰਤ ਦਾ ਨਾਂ ਸੁਣਦਿਆਂ ਹੀ ਇਸ ਦਾ ਵਿਲੱਖਣ ਜਿਹਾ ਨਕਸ਼ਾ ਸਭ ਦੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਕਿਤੇ ਅਸਮਾਨ ਨੂੰ ਛੂੰਹਦੇ ਸ਼ਾਨਦਾਰ ਹਿਮਾਲਿਆ ਦੇ ਪਹਾੜ, ਕਿਤੇ ਅੱਗ ਵਾਂਗ ਤਪਦਾ ਮਾਰੂਥਲ, ਕਿਤੇ ਦੁਨੀਆ ਦਾ ਢਿੱਡ ਭਰਨ ਵਾਲੇ ਉਪਜਾਊ ਮੈਦਾਨ, ਕਿਤੇ ਪਠਾਰ, ਕਿਤੇ ਵਾਦੀਆਂ ਅਤੇ ਤਿੰਨ ਪਾਸਿਆਂ ਤੋਂ ਘੇਰਦਾ ਕਲ-ਕਲ ਕਰਦਾ ਸਮੁੰਦਰੀ ਪਾਣੀ। ਇਹ ਸਭ ਇਸ ਨੂੰ ਦੁਨੀਆ ਨਾਲੋਂ ਨਿਵੇਕਲਾ ਬਣਾ ਦਿੰਦਾ ਹੈ। ਉੱਪਰੋਂ ਇਸ ਵਿੱਚ ਦੀ ਵਗਦੀਆਂ ਨਦੀਆਂ ਇਸ ਦੇ ਸੁਹੱਪਣ ਵਿੱਚ ਹੋਰ ਵਾਧਾ ਕਰਦੀਆਂ ਹਨ। ਇਸੇ ਹੀ ਨਕਸ਼ੇ 'ਤੇ ਆਪਣੀ ਵੱਖਰੀ ਛਾਪ ਬਣਾਉਂਦਾ ਹੈ ਭਾਰਤ ਦਾ ਇੱਕ ਖੁਸ਼ਹਾਲ ਸੂਬਾ ਪੰਜਾਬ। ਪੰਜ ਆਬ ਮਤਲਬ ਪੰਜ ਪਾਣੀਆਂ ਦੀ ਧਰਤੀ ਪੰਜਾਬ। ਪੰਜਾਬ ਦੀ ਮਹੱਤਤਾ ਜਾਂ ਵਿਸ਼ੇਸ਼ਤਾ ਸਿਰਫ ਇੰਨੀ ਕੁ ਨਹੀਂ ਹੈ ਕਿ ਇਹ ਭਾਰਤ ਦਾ ਇੱਕ ਸੂਬਾ ਹੈ, ਬਲਕਿ ਇਸ ਲਈ ਵੀ ਹੈ ਕਿ ਇਸ ਦੇ ਇਤਿਹਾਸ ਦੀਆਂ ਜੜ੍ਹਾਂ ਸਦੀਆਂ ਪੁਰਾਣੀਆਂ ਹਨ। ਬੇਸ਼ੱਕ ਸਮੇਂ-ਸਮੇਂ 'ਤੇ ਇਸ ਵਿੱਚ ਤਬਦੀਲੀਆਂ ਆਉਂਦੀਆਂ ਰਹੀਆਂ ਹਨ, ਉਹ ਭਾਵੇਂ ਇਸ ਦੇ ਨਾਂ ਵਿੱਚ ਹੋਣ, ਨਕਸ਼ੇ ਵਿੱਚ ਜਾਂ ਖੇਤਰਫਲ ਵਿੱਚ, ਪਰੰਤੂ ਇਤਿਹਾਸ ਨਾਲ ਇਸ ਦੀ ਪਕੜ ਉਹੀ ਪੁਰਾਣੀਆਂ ਜੜ੍ਹਾਂ ਦੇ ਆਸਰੇ ਮਜ਼ਬੂਤ ਬਣੀ ਹੋਈ ਹੈ। ਵੈਦਿਕ ਕਾਲ ਵੱਲ ਝਾਤ ਮਾਰੀਏ ਤਾਂ ਇਹ ਸਪਤ ਸਿੰਧੂ ਦੇ ਨਾਂ ਤੋਂ ਜਾਣੀ ਜਾਣ ਵਾਲੀ ਧਰਤ ਸੀ। ਸਪਤ ਸਿੰਧੂ ਤੋਂ ਭਾਵ ਹੈ ਸੱਤ ਨਦੀਆਂ। ਇਹ ਸੱਤ ਨਦੀਆਂ ਹਨ ਸਿੰਧੂ, ਵਿਤਸਤਾ, ਅਸਿਕਨੀ, ਪਰੁਸ਼ਨੀ, ਵਿਪਾਸ਼ਾ, ਸਤੁਦਰੀ ਅਤੇ ਸਰਸਵਤੀ। ਸਮੇਂ ਦੇ ਨਾਲ-ਨਾਲ ਸਰਸਵਤੀ ਨਦੀ ਦੀ ਹੋਂਦ ਖਤਮ ਹੋ ਗਈ। ਫਿਰ ਹੌਲੀ-ਹੌਲੀ ਪੰਜਾਬ ਪੰਜ ਨਦੀਆਂ ਵਿੱਚ ਸਿਮਟ ਕੇ ਰਹਿ ਗਿਆ। ਪ੍ਰਾਚੀਨ ਮਹਾਂਕਾਵ ਰਮਾਇਣ, ਮਹਾਭਾਰਤ ਅਤੇ ਪੁਰਾਣਾਂ ਵਿੱਚ ਇਸ ਨੂੰ ਪੰਚਨਦ ਆਖਿਆ ਗਿਆ ਹੈ। ਹੋਰ ਵੀ ਬਹੁਤ ਸਾਰੇ ਨਾਮ ਪੰਜਾਬ ਦਾ ਸਰਤਾਜ ਬਣੇ ਹਨ। ਅਸਲ ਵਿੱਚ ਪੰਜਾਬ ਮੁੱਢ ਤੋਂ ਹੀ ਬਹੁਤ ਸਾਰੇ ਵਿਦੇਸ਼ੀ ਹਮਲਾਵਰਾਂ ਲਈ ਭਾਰਤ ਦਾ ਪ੍ਰਵੇਸ਼ ਦੁਆਰ ਰਿਹਾ ਹੈ। ਅਫਗਾਨੀ, ਯੂਨਾਨੀ, ਸ਼ਕ, ਹੂਣ, ਕੁਸ਼ਾਣ, ਤੁਰਕ, ਮੰਗੋਲ ਅਤੇ ਮੁਗਲ ਆਦਿ ਬਹੁਤ ਸਾਰੇ ਵਿਦੇਸ਼ੀ ਹਮਲਾਵਰ ਪੰਜਾਬ ਰਾਹੀਂ ਹੀ ਭਾਰਤ ਆਏ ਸਨ। ਜ਼ਿਕਰਯੋਗ ਹੈ ਕਿ ਇਹਨਾਂ ਵਿਦੇਸ਼ੀ ਲੋਕਾਂ ਨੇ ਆਪਣੇ ਮੁਤਾਬਿਕ ਪੰਜਾਬ ਦੇ ਨਾਂ ਵੀ ਵੱਖ-ਵੱਖ ਰੱਖੇ, ਜਿਵੇਂ ਕਿ ਯੂਨਾਨੀਆਂ ਨੇ ਪੰਜਾਬ ਨੂੰ ਪੈਂਟਾਪੋਟਾਮੀਆ ਨਾਂ ਦਿੱਤਾ, ਜੋ ਕਿ ਪੰਜ ਦਰਿਆਵਾਂ ਦਾ ਅੰਦਰੂਨੀ ਡੈਲਟਾ ਹੈ। ਬਰਤਾਨਵੀ ਲੋਕ ਇਸ ਨੂੰ ਸਾਡਾ ਪ੍ਰਸ਼ੀਆ ਕਹਿ ਕੇ ਬੁਲਾਉਂਦੇ ਸਨ। ਮੁਗਲਾਂ ਦੀ ਆਮਦ ਤੋਂ ਬਾਅਦ ਇਹ ਪੰਜ ਆਬ ਬਣ ਗਿਆ। ਪੰਜਾਬ ਇਹੀ ਦੋ ਫਾਰਸੀ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ, ਜਿਨ੍ਹਾਂ ਦਾ ਭਾਵ ਹੈ ਪੰਜ ਪਾਣੀ, ਭਾਵ ਪੰਜ ਪਾਣੀਆਂ ਜਾਂ ਦਰਿਆਵਾਂ ਦੀ ਧਰਤੀ।
ਰਿਗਵੈਦਿਕ ਕਾਲ ਤੋਂ ਲੈ ਕੇ ਭਾਰਤ ਦੇ ਆਜ਼ਾਦ ਹੋਣ ਤੱਕ ਪੰਜਾਬ ਦੀਆਂ ਸੀਮਾਵਾਂ ਵਿੱਚ ਤਬਦੀਲੀਆਂ ਆਉਂਦੀਆਂ ਰਹੀਆਂ ਹਨ। ਰਿਗਵੇਦ ਦੇ ਸਮੇਂ ਪੰਜਾਬ ਦਾ ਖੇਤਰ ਸਿੰਧੂ ਨਦੀ ਤੋਂ ਸਰਸਵਤੀ ਨਦੀ ਦੇ ਵਿਚਕਾਰ ਸੀ। ਚੰਦਰਗੁਪਤ ਮੌਰੀਆ ਦੇ ਸਮੇਂ ਪੰਜਾਬ ਦੀਆਂ ਸੀਮਾਵਾਂ ਹਿੰਦੂਕਸ਼ ਦੇ ਪਹਾੜਾਂ ਤੱਕ ਪਹੁੰਚ ਗਈਆਂ ਸਨ। ਇਸ ਸਮੇਂ ਤਕਸ਼ਿਲਾ ਵੀ ਪੰਜਾਬ ਦਾ ਹਿੱਸਾ ਬਣ ਗਿਆ। ਇੱਥੇ ਹੀ ਸੰਸਾਰ ਦੀਆਂ ਪੁਰਾਤਨ ਯੂਨੀਵਰਸਿਟੀਆਂ ਵਿੱਚੋਂ ਇੱਕ ਯੂਨੀਵਰਸਿਟੀ ਤਕਸ਼ਿਲਾ ਯੂਨੀਵਰਸਿਟੀ ਬਣੀ। ਫਿਰ ਹਿੰਦੀ ਬਾਖਤਰੀ ਅਤੇ ਹਿੰਦੀ ਪਾਰਸੀ ਰਾਜਿਆਂ ਸਮੇਂ ਪੰਜਾਬ ਦੀ ਰਾਜਧਾਨੀ ਸਾਕਲਾ ਮੀਨਜ਼ ਸਿਆਲਕੋਟ ਪਾਕਿਸਤਾਨ ਸੀ ਅਤੇ ਇਸ ਦੀ ਸੀਮਾ ਅਫਗਾਨਿਸਤਾਨ ਤੱਕ ਲੱਗਦੀ ਸੀ। ਦਿੱਲੀ ਸਲਤਨਤ ਦੇ ਕਾਲ ਵਿੱਚ ਪੰਜਾਬ ਦੀ ਸੀਮਾ ਸਤਲੁਜ ਨਦੀ ਤੋਂ ਲੈ ਕੇ ਪੇਸ਼ਾਵਰ ਤੱਕ ਸੀ। ਬਾਦਸ਼ਾਹ ਅਕਬਰ ਦੇ ਸਮੇਂ ਪੰਜਾਬ ਲਾਹੌਰ ਅਤੇ ਮੁਲਤਾਨ ਦੋ ਪ੍ਰਾਂਤਾਂ ਵਿੱਚ ਵੰਡ ਦਿੱਤਾ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਪੰਜਾਬ ਦਾ ਪਸਾਰ ਪੂਰਬ ਵਿੱਚ ਸਤਲੁਜ ਨਦੀ ਤੋਂ ਲੈ ਕੇ ਪੱਛਮ ਵਿੱਚ ਖੈਬਰ ਦਰੇ ਤੱਕ ਸੀ ਅਤੇ ਇਸ ਦੀ ਰਾਜਧਾਨੀ ਲਾਹੌਰ ਸੀ। ਅਠਾਰਾਂ ਸੌ ਉਣੰਜਾ ਈਸਵੀ ਵਿੱਚ ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਿਲ ਕਰ ਲਿਆ ਗਿਆ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਉਪਰੰਤ ਦਿੱਲੀ ਨੂੰ ਪੰਜਾਬ ਵਿੱਚ ਸ਼ਾਮਿਲ ਕਰ ਲਿਆ ਗਿਆ। ਫਿਰ ਉੱਨੀ ਸੌ ਇੱਕ ਈਸਵੀ ਵਿੱਚ ਪੰਜਾਬ ਨੂੰ ਵੰਡਿਆ ਗਿਆ, ਜਦੋਂ ਲਾਰਡ ਕਰਜ਼ਨ ਨੇ ਪੱਛਮ ਵੱਲ ਸਿੰਧ ਨਦੀ ਤੋਂ ਪਾਰ ਦੇ ਇਲਾਕੇ ਨੂੰ ਪੰਜਾਬ ਨਾਲੋਂ ਵੱਖਰਾ ਕਰ ਉੱਤਰ ਪੱਛਮੀ ਸਰਹੱਦੀ ਸੂਬਾ ਬਣਾ ਦਿੱਤਾ। ਉੱਨੀ ਸੌ ਗਿਆਰਾਂ ਈਸਵੀ ਵਿੱਚ ਉਹ ਸਮਾਂ ਵੀ ਆਇਆ ਜਦੋਂ ਲਾਰਡ ਹਾਰਡਿੰਗ ਨੇ ਦਿੱਲੀ ਨੂੰ ਪੰਜਾਬ ਤੋਂ ਵੱਖ ਕਰਕੇ ਹਿੰਦੁਸਤਾਨ ਦੀ ਰਾਜਧਾਨੀ ਬਣਾ ਦਿੱਤਾ। ਇਹ ਉਹ ਸਮਾਂ ਸੀ ਜਦੋਂ ਪੰਜਾਬ ਇਤਿਹਾਸ ਵਿੱਚ ਪਹਿਲੀ ਵਾਰ ਸਹੀ ਅਰਥਾਂ ਵਿੱਚ ਪੰਜ ਨਦੀਆਂ ਦੀ ਧਰਤੀ ਦੇ ਸਰੂਪ ਵਿੱਚ ਆਇਆ। ਉਸ ਤੋਂ ਬਾਅਦ ਆਈ ਪੰਜਾਬ ਦੇ ਹਿੱਸੇ ਉੱਨੀ ਸੌ ਸੰਤਾਲੀ ਦੀ ਇਤਿਹਾਸਿਕ ਵੰਡ। ਉੱਨੀ ਸੌ ਸੰਤਾਲੀ ਈਸਵੀ ਦੀ ਵੰਡ ਸਮੇਂ ਪੰਜਾਬ ਪੰਜ ਡਿਵੀਜ਼ਨਾਂ ਵਿੱਚ ਵੰਡਿਆ ਹੋਇਆ ਸੀ। ਇਹ ਪੰਜ ਡਿਵੀਜ਼ਨਾਂ ਸਨ ਅੰਬਾਲਾ, ਜਲੰਧਰ, ਲਾਹੌਰ, ਰਾਵਲਪਿੰਡੀ ਅਤੇ ਮੁਲਤਾਨ। ਉਸ ਸਮੇਂ ਪੰਜਾਬ ਵਿੱਚ ਕੁੱਲ ਉਨੱਤੀ ਜ਼ਿਲ੍ਹੇ ਸਨ, ਜਿਨ੍ਹਾਂ ਵਿੱਚੋਂ ਅੰਬਾਲਾ ਡਿਵੀਜ਼ਨ ਵਿੱਚ ਛੇ ਜ਼ਿਲ੍ਹੇ ਗੁੜਗਾਉਂ, ਰੋਹਤਕ, ਕਰਨਾਲ, ਹਿਸਾਰ, ਅੰਬਾਲਾ ਅਤੇ ਸ਼ਿਮਲਾ ਸਨ। ਮੁਲਤਾਨ ਡਿਵੀਜ਼ਨ ਵਿੱਚ ਛੇ ਜ਼ਿਲ੍ਹੇ ਮਿੰਟਗੁਮਰੀ, ਲਾਇਲਪੁਰ, ਝੰਗ, ਮੁਲਤਾਨ, ਮੁਜ਼ੱਫਰਗੜ੍ਹ ਅਤੇ ਡੇਰਾ ਗਾਜ਼ੀ ਖਾਨ ਸਨ। ਲਾਹੌਰ ਡਿਵੀਜ਼ਨ ਵਿੱਚ ਛੇ ਜ਼ਿਲ੍ਹੇ ਗੁਜਰਾਂਵਾਲਾ, ਸ਼ੇਖੂਵਾਲਾ, ਸਿਆਲਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਲਾਹੌਰ ਸਨ। ਰਾਵਲਪਿੰਡੀ ਡਿਵੀਜ਼ਨ ਵਿੱਚ ਛੇ ਜ਼ਿਲ੍ਹੇ ਗੁਜਰਾਤ, ਜਿਹਲਮ, ਰਾਵਲਪਿੰਡੀ, ਅਟਕ, ਮੀਆਂਵਾਲੀ ਅਤੇ ਸ਼ਾਹਪੁਰ ਸਨ ਅਤੇ ਜਲੰਧਰ ਡਿਵੀਜ਼ਨ ਵਿੱਚ ਪੰਜ ਜ਼ਿਲ੍ਹੇ ਕਾਂਗੜਾ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ ਅਤੇ ਫਿਰੋਜ਼ਪੁਰ ਸਨ।
ਵੰਡ ਤੋਂ ਬਾਅਦ ਉਨੱਤੀ ਜ਼ਿਲ੍ਹਿਆਂ ਵਿੱਚ ਸੋਲਾਂ ਜ਼ਿਲ੍ਹੇ ਪਾਕਿਸਤਾਨ ਅਤੇ ਤੇਰਾਂ ਜ਼ਿਲ੍ਹੇ ਰਹਿੰਦੇ ਪੰਜਾਬ ਦੇ ਹਿੱਸੇ ਆਏ। ਡਿਵੀਜ਼ਨਾਂ ਵਿੱਚੋਂ ਤਿੰਨ ਡਿਵੀਜ਼ਨਾਂ ਮੁਲਤਾਨ, ਲਾਹੌਰ ਅਤੇ ਰਾਵਲਪਿੰਡੀ ਪਾਕਿਸਤਾਨ ਦੇ ਹਿੱਸੇ ਆਈਆਂ ਅਤੇ ਅੰਬਾਲਾ, ਜਲੰਧਰ ਡਿਵੀਜ਼ਨਾਂ ਪੰਜਾਬ ਨੂੰ ਮਿਲੀਆਂ। ਇਸ ਤੋਂ ਇਲਾਵਾ ਲਾਹੌਰ ਡਿਵੀਜ਼ਨ ਦੇ ਦੋ ਜ਼ਿਲ੍ਹੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਵੀ ਪੰਜਾਬ ਨੂੰ ਦੇ ਦਿੱਤੇ ਗਏ। ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਉੱਨੀ ਸੌ ਸੰਤਾਲੀ ਈਸਵੀ ਦੀ ਬੇਰਹਿਮ ਵੰਡ ਭਾਰਤ ਪਾਕਿਸਤਾਨ ਦੀ ਵੰਡ ਨਹੀਂ, ਸਗੋਂ ਪੰਜਾਬ ਦੀ ਬਦਸੂਰਤ ਵੰਡ ਸੀ। ਇਹ ਪੰਜਾਬ ਹੀ ਸੀ ਜਿਸ ਨੂੰ ਚੜ੍ਹਦਾ ਪੰਜਾਬ, ਭਾਵ ਭਾਰਤੀ ਪੰਜਾਬ, ਅਤੇ ਲਹਿੰਦਾ ਪੰਜਾਬ, ਪਾਕਿਸਤਾਨ ਪੰਜਾਬ ਵਿੱਚ ਵੰਡ ਦਿੱਤਾ ਗਿਆ। ਭਾਰਤੀ ਪੰਜਾਬ ਨੂੰ ਪੂਰਬੀ ਪੰਜਾਬ ਅਤੇ ਪਾਕਿਸਤਾਨ ਪੰਜਾਬ ਨੂੰ ਪੱਛਮੀ ਪੰਜਾਬ ਵੀ ਕਿਹਾ ਜਾਂਦਾ ਹੈ। ਇਸ ਵੰਡ ਕਾਰਨ ਪੰਜਾਬ ਦੇ ਪੰਜ ਦਰਿਆ ਵੀ ਵੰਡੇ ਗਏ, ਜਿਨ੍ਹਾਂ ਵਿੱਚੋਂ ਰਾਵੀ ਦਰਿਆ ਦੋਨੇ ਪਾਸੇ ਆਇਆ। ਜਿਹਲਮ ਅਤੇ ਚਨਾਬ ਲਹਿੰਦੇ ਪੰਜਾਬ ਪਾਕਿਸਤਾਨ ਦੇ ਹਿੱਸੇ ਆਏ ਤੇ ਬਾਕੀ ਬਚਦੇ ਦੋ ਦਰਿਆ ਸਤਲੁਜ ਅਤੇ ਬਿਆਸ ਚੜ੍ਹਦੇ ਪੰਜਾਬ ਦੇ ਹਿੱਸੇ ਆਏ। ਫਿਰ ਉੱਨੀ ਸੌ ਅਠਤਾਲੀ ਈਸਵੀ ਵਿੱਚ ਪੰਜਾਬ ਦਾ ਇੱਕ ਹੋਰ ਰੂਪ ਸਾਹਮਣੇ ਆਇਆ, ਜਿਸ ਵਿੱਚ ਪਟਿਆਲਾ ਅਤੇ ਪੂਰਬੀ ਪੰਜਾਬ ਦੀਆਂ ਸੱਤ ਹੋਰ ਰਿਆਸਤਾਂ ਆਉਂਦੀਆਂ ਸਨ। ਇਹ ਸੱਤ ਰਿਆਸਤਾਂ ਜੀਂਦ, ਨਾਭਾ, ਕਪੂਰਥਲਾ, ਫਰੀਦਕੋਟ, ਕਲਸੀਆ, ਮਾਲੇਰਕੋਟਲਾ ਅਤੇ ਨਾਲਾਗੜ੍ਹ ਸਨ। ਇਹਨਾਂ ਨੂੰ ਪੈਪਸੂ ਦਾ ਨਾਂ ਦਿੱਤਾ ਗਿਆ, ਭਾਵ Patiala and East Punjab State Union. ਉੱਨੀ ਸੌ ਛਪੰਜਾ ਵਿੱਚ ਰਾਜ ਪੁਨਰਗਠਨ ਦੇ ਕਾਰਨ ਪੈਪਸੂ ਰਾਜ ਵੀ ਪੰਜਾਬ ਰਾਜ ਵਿੱਚ ਸ਼ਾਮਿਲ ਕਰ ਦਿੱਤਾ ਗਿਆ। ਇੱਕ ਵਾਰ ਫਿਰ ਇੱਕ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਪੰਜਾਬ ਦੀ ਵੰਡ ਹੋਈ, ਜਦੋਂ ਭਾਸ਼ਾ ਦੇ ਆਧਾਰ 'ਤੇ ਹੋਏ ਰਾਜ ਦੇ ਪੁਨਰਗਠਨ ਦੀ ਮੰਗ ਨੂੰ ਲੈ ਕੇ ਪੰਜਾਬ ਦੀ ਵੰਡ ਕਰਕੇ ਇੱਕ ਨਵਾਂ ਰਾਜ ਹਰਿਆਣਾ ਬਣ ਗਿਆ ਅਤੇ ਕੁਝ ਪਹਾੜੀ ਹਿੱਸਾ ਹਿਮਾਚਲ ਪ੍ਰਦੇਸ਼ ਵਿੱਚ ਮਿਲਾ ਦਿੱਤਾ ਗਿਆ। ਇਸ ਤੋਂ ਬਾਅਦ ਜਿਹੜੇ ਪੰਜਾਬ ਦੀ ਸਥਾਪਨਾ ਹੋਈ, ਉਹ ਵਰਤਮਾਨ ਪੰਜਾਬ ਹੈ। ਅਜੋਕੇ ਪੰਜਾਬ ਵਿੱਚ ਕੁੱਲ ਤੇਈ ਜ਼ਿਲ੍ਹੇ ਹਨ ਅਤੇ ਇਸ ਦੀ ਰਾਜਧਾਨੀ ਚੰਡੀਗੜ੍ਹ ਹੈ। ਇਹ ਸੀ ਪੰਜਾਬ ਦੀ ਹੋਂਦ ਦੀ ਮੁੱਢ ਕਾਲ ਤੋਂ ਲੈ ਕੇ ਅੱਜ ਤੱਕ ਦੀ ਕਹਾਣੀ। ਕਿੰਨੀਆਂ ਹੀ ਵੰਡਾਂ, ਤੋੜਾਂ ਮਰੋੜਾਂ ਵਿੱਚੋਂ ਨਿਕਲਦੇ ਹੋਏ ਸੱਤ ਦਰਿਆਵਾਂ ਦੀ ਧਰਤੀ ਅਖਵਾਉਂਦਾ ਹੋਇਆ ਪੰਜਾਬ ਅੱਜ ਤਕਰੀਬਨ ਢਾਈ ਦਰਿਆਵਾਂ ਦੀ ਰਾਜਨੀਤਿਕ ਸੀਮਾਵਾਂ ਵਿੱਚ ਸਿਮਟ ਕੇ ਰਹਿ ਗਿਆ।